ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਫਰਿਜ਼ਨੋ ਦੀ ਸੰਗਤ ਵੱਲੋਂ ਗੁਰਦੁਆਰਾ ਸ੍ਰੀ ਗੁਰੂ Ravidass Sabha ਫਰਿਜ਼ਨੋ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿੱਥੇ ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਹੋਰ ਕਈ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ। ਜਿੱਥੇ ਅਖੰਡ ਪਾਠਾਂ ਦੇ ਭੋਗ ਉਪਰੰਤ ਵੱਡੇ ਪੱਧਰ ਤੇ ਸਮਾਗਮ ਹੋਏ। ਸਮੁੱਚੇ ਕੈਲੀਫੋਰਨੀਆ ਤੋਂ ਸੰਗਤਾਂ ਨੇ ਸ਼ਿਰਕਤ ਕੀਤੀ ਤੇ ਇਸੇ ਦੌਰਾਨ ਮੈਡੀਕਲ ਕੈਂਪ, ਖੂਨਦਾਨ ਕੈਂਪ ਤੇ ਹੋਰ ਵੀ ਪ੍ਰੋਗਰਾਮ ਕਰਵਾਏ ਗਏ ਤੇ ਇਹ ਪ੍ਰੋਗਰਾਮ ਬਹੁਤ ਵਧੀਆ ਰਹੇ। ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਸੀ। ਗੁਰੂ ਕੇ ਲੰਗਰ ਅਟੁੱਟ ਵਰਤੇ ਤੇ ਹੋਰ ਕੀ ਕੁਝ ਰਿਹਾ ਖਾਸ, ਆਓ ਲੈ ਚੱਲਦੇ ਤੁਹਾਨੂੰ ਚੱਲਦੇ ਪ੍ਰੋਗਰਾਮ ਦੇ ਵਿੱਚ।
ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾਇਆ, ਸੇ ਜੰਤ ਭਏ ਹਰਿਆਵਲੇ। ਜਿਨੀ ਮੇਰਾ ਸਤਿਗੁਰ ਦੇਖਿਆ ਜਾ।
ਤੇ 9 ਤਰੀਕ ਐਤਵਾਰ ਨੂੰ ਭੋਗ ਤੋਂ ਬਾਅਦ Nagar Kirtan ਸਜਾਇਆ ਜਾਂਦਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਉੱਥੋਂ ਦੀ ਕਮੇਟੀ ਵੀ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਉੱਥੇ ਸੈਕਰਾਮੈਂਟੋ ਪਹੁੰਚ ਕੇ Nagar Kirtan ਦੀ ਰੌਣਕ ਵਧਾਓ ਤੇ ਲਾਭ ਉਠਾਓ ਜੀ। ਇਹਦੇ ਨਾਲ ਮੈਂ ਹੁਣ ਬੇਨਤੀ ਕਰੂੰਗਾ, ਗੁਰੂ ਘਰ ਦੇ ਵਜ਼ੀਰ ਬਾਬਾ ਰਾਮ ਸਿੰਘ ਜੀ 5-4 ਮਿੰਟ ਵਾਸਤੇ ਆਪ ਦੇ ਨਾਲ ਸਾਂਝ ਪਾਉਣਗੇ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਦਾਸ ਜੀ ਦਾ ਕਹਿਣਾ ਹੈ, ਮੈਂ ਕੁਰਬਾਨ ਜਾਣਾ ਉਹਨਾਂ ਗੁਰਸਿੱਖਾਂ ਤੇ ਸੇਵਕਾਂ ਤੇ ਜੋ ਆਪਣੇ ਗੁਰੂਆਂ ਦੇ ਪੁਰਬ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਉਂਦੇ ਹਨ। ਤੇ ਅੱਜ ਕਿਰਪਾ ਹੋਈ ਹੈ ਫਰੋਜਨੋ ਦੀਆਂ ਸਾਰੀਆਂ ਸੰਗਤਾਂ ਦੇ ਉੱਤੇ ਜੋਰ ਸ਼ੋਰ ਨਾਲ ਗੁਰੂ ਮਹਾਰਾਜ ਦਾ ਗੁਰਪੁਰਬ ਮਨਾ ਰਹੇ ਹਨ। ਸਾਧ ਸੰਗਤ ਜੀ, ਆਓ ਜੁੜੀਏ 5-4 ਮਿੰਟ ਸਾ ਧਰਤ ਪਈ ਹਰਿਆਵਲੀ, ਕਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾ। Ravidass Sabha ਵੱਲੋਂ ਰਲ ਮਿਲ ਕੇ 648ਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਗੁਰਮੁਖ ਪਿਆਰਿਓ, ਸਾਡੇ ਸਟੇਜ ਸਕੱਤਰ ਸਾਹਿਬ ਨੇ ਆਪ ਜੀ ਨੂੰ ਬਹੁਤ ਕੁਝ ਦੱਸਿਆ ਹੈ। ਗੁਣੀ ਗਿਆਨੀ ਰਾਗੀ ਸਿੰਘ ਪਹੁੰਚੇ ਹਨ ਸਾਰੇ ਹੀ। ਤਾਂ ਗੁਰੂ ਦਾ ਆਪਣੇ ਮਹਾਰਾਜ ਅਰਜਨ ਦੇਵ ਜੀ ਲਿਖਦੇ ਹਨ, ਰਵਿਦਾਸ ਢਵੰਤਾ ਢੋਰ ਨਿਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਸਾਧ ਸੰਗਤ ਜੀ, ਜਦੋਂ ਉਹਨਾਂ ਤੇ ਕਿਰਪਾ ਹੋ ਗਈ, ਸਾਖਸ਼ਾਤ ਦਰਸ਼ਨ ਪਾ ਲਿੱਤਾ, ਇੱਕ ਦਰਸ਼ਨ ਹੀ ਨਹੀਂ ਪਾਇਆ, ਫਿਰ ਉਹਨਾਂ ਨੇ ਆਪਣੀ ਬਾਣੀ ਲਿਖ ਦਿੱਤਾ, ਤੋਹੀ ਮੋਹੀ ਤੋਹੀ ਮੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਇਹ ਵਾਹਿਗੁਰੂ ਕੇ ਗਹਿਣੇ ਬਣਾਉਂਦੇ ਆ, ਨਾਲ ਦਾ ਸੋਨਾ ਹੀ ਹੁੰਦਾ ਹੈ। ਜਿਵੇਂ ਜਲ ਤਰੰਗਾਂ ਉੱਡਦੀ ਨੇ, ਜਲ 'ਚ ਹੀ ਸਮਾ ਜਾਂਦੀ ਹੈ। ਇੰਨਾ ਫਰਕ ਦੱਸਿਆ ਹੈ। ਇੱਕ ਥਾਂ ਗੁਰੂ ਰਾਮਦਾਸ ਜੀ ਲਿਖਦੇ ਨੇ, ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇੱਕ ਗਾਏ।
ਆਸ ਲਗ ਜੀਵਾ ਕਹਿ ਰਵਿਦਾਸ, ਆਸ ਲਗ ਜੀਵਾ ਚਿਰ ਪਇਓ ਦਰਸ਼ਨ ਦੇਖੈ। ਚਿਰ ਪਇਓ ਦਰਸ਼ਨ ਦੇਖੈ, ਚਿਰ ਪਇਓ ਦਰਸ਼ਨ ਦੇ। ਬਹੁਤ ਜਨਮ ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ।
ਤਾਂ ਪਰ ਤੂੰ ਹੀ ਟਰੈ, ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ।
ਆ, ਚਾਹੇ ਹਿੰਦੂ ਕਮਿਊਨਿਟੀ ਆ, ਉਹਦੇ ਵਿੱਚ ਲਾਈਕ ਮਾਈਂਡਡ ਜਿਹੜੇ ਲੋਕ ਸਾਡੀ ਵਿਚਾਰਧਾਰਾ ਨਾਲ ਸਹਿਮਤ ਆ, ਚਾਹੇ ਕ੍ਰਿਸਚੀਅਨ ਕਮਿਊਨਿਟੀ ਆ ਤੇ ਚਾਹੇ ਸਾਡੀ ਕਮਿਊਨਿਟੀ ਆ, ਆਪਾਂ ਸਾਰਿਆਂ ਨੇ ਇੱਕ ਕਾਮਨ ਮਿਨੀਮਮ ਗੋਲ ਦੇ ਉੱਤੇ ਜਦੋਂ ਵੀ ਸਾਨੂੰ ਮੌਕਾ ਮਿਲੇ, ਆਪਾਂ ਜ਼ਰੂਰ ਇਕੱਠੇ ਹੋਣਾ ਹੈ। ਸੋ ਮੈਂ ਬੇਨਤੀ ਕਰਾਂ ਸਾਈ ਬੰਥੌਨ ਜੀ, ਜੋ ਕੰਬੋਡੀਆ ਤੋਂ ਹਨ, and he lives in Fresno right now. Respected Bhante Chanda from Fontana, California. Among them also, we have some other guests which we are delighted to have. From Sri Lanka, San Francisco Bay Area, Soma De Silva, Lalini Pathiran, and also Alexin from Cambodia. I would request all of you guys to please join us by the podium here. We would like to honor all you guys from our Guru Ghar committee, and also I would, Sir, ਹਾਂਜੀ ਸਰ। ਬੋਲੇ ਸੋ ਨਿਰਭੈ, ਬੋਲੇ ਸੋ ਨਿਹਾਲ। ਇੱਧਰ ਵੀ ਸਰ। ਜੋ ਬੋਲੇ ਸੋ ਨਿਰਭੈ, ਬੋਲੇ ਸੋ ਨਿਹਾਲ। ਇੱਕ ਹੋਰ। ਬੋਲੇ ਸੋ ਨਿਹਾਲ।
My heartfelt gratitude to the president of Sri Guru Ravidas Sabha Temple, Sir Amir Darosh, United States. I would like to extend.
ਜੀ, ਮੈਂ ਡਾਕਟਰ ਸਤਨਾਮ ਸਿੰਘ ਬੰਗੜ। ਸਾਡੀ ਕੰਪਨੀ ਵੱਲੋਂ ਹਰੇਕ ਸਾਲ ਵੈਲੀ ਹੈਲਥ ਟੀਮ ਵੱਲੋਂ ਇੱਥੇ ਮੈਡੀਕਲ ਕੈਂਪ ਗੁਰੂ ਘਰ ਲਵਾਇਆ ਜਾਂਦਾ ਹੈਗਾ, ਜਿਹਦੇ ਵਿੱਚ ਅਸੀਂ ਬਲੱਡ ਪ੍ਰੈਸ਼ਰ, ਗਲੂਕੋਜ਼ ਚੈੱਕ ਕਰਦੇ ਹਾਂ ਤੇ ਹਰੇਕ ਸਾਲ ਬਲੱਡ ਡੋਨੇਸ਼ਨ ਦਾ ਵੀ ਜਿਹੜਾ ਡਰਾਈਵ ਦਾ ਵੀ ਇੱਥੇ ਲਗਾਇਆ ਜਾਂਦਾ ਹੈਗਾ ਬਲੱਡ ਡੋਨੇਟ ਕਰਨ ਵਾਸਤੇ।
ਤੇ ਡਾਕਟਰ ਸਾਹਿਬ, ਹੁਣ ਇੱਥੇ ਕੀ ਅੱਜ ਸੇਵਾਵਾਂ ਦੇ ਰਹੇ ਹੋ ਜੀ?
ਅਸੀਂ ਇੱਥੇ ਅੱਜ ਬਲੱਡ ਗਲੂਕੋਜ਼ ਚੈੱਕ ਕਰ ਰਹੇ ਹਾਂ, ਬਲੱਡ ਪ੍ਰੈਸ਼ਰ ਚੈੱਕ ਕਰ ਰਹੇ ਹੈਗੇ ਆ। ਜੇ ਕਿਸੇ ਨੇ ਸਾਡੇ ਕੋਲ ਇੱਥੇ ਐਜੂਕੇਸ਼ਨ ਲੈਣੀ ਹੈਗੀ ਡਾਇਬਟੀਜ਼ ਬਾਰੇ ਜਾਂ ਆਜ਼ਮਾ ਬਾਰੇ, ਹੋਰ ਵੀ ਮੈਡੀਕਲ ਐਜੂਕੇਸ਼ਨ ਜਿਹੜੀ ਹੈਗੀ ਆ ਉਹ ਦੇ ਰਿਹਾ ਹੈਗਾ। ਜੇ ਕਿਸੇ ਨੂੰ ਇੰਸ਼ੋਰੈਂਸ ਦੀ ਲੋੜ ਹੈਗੀ ਆ, ਜਿਹਨਾਂ ਕੋਲ ਨਹੀਂ ਇੰਸ਼ੋਰੈਂਸ ਹੈਗਾ, ਉਹਦੀ ਵੀ ਅਸੀਂ ਦਿੰਦੇ ਹੈਗੇ ਆ, ਹੈਲਪ ਕਰਦੇ ਹੈਗੇ ਆ।
Hello, everybody. This is Valley Health Team. We're here at this event providing information on nutrition. We're doing a little spin wheel with prizes, and we're giving away information in regards to the clinic, the services that we offer. We offer medical, dental, chiropractor, medical. We help with medical insurance, mostly Medi-Cal and Medicare, right? Covered California. So we help you with that as well. If you guys ever need help signing up for Medi-Cal, you guys could always give us a call. We're doing blood pressures here today. We're doing blood screenings, glucose screenings for the community. Thank you, everybody.
ਨੌਜਵਾਨ ਆਪਣੇ ਬਲੱਡ ਦੇ ਕੇ ਆਏ, ਕਿੱਦਾਂ ਜੀ ਬਲੱਡ ਸੀ?
ਬਹੁਤ ਵਧੀਆ ਉਪਰਾਲਾ ਹੈ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਰੇਕ ਨੂੰ ਆਉਣਾ ਚਾਹੀਦਾ ਹੈ ਤੇ ਬਲੱਡ ਡੋਨੇਟ ਕਰਨਾ ਚਾਹੀਦਾ ਹੈ। You will save at least 3 lives. That's what all gonna say. Thank you.
ਤੁਹਾਡਾ ਨਾਮ ਵੀ ਦੱਸ ਦਿਓ।
Kamalpreet Shimar.
Thank you.
Thank you.
ਹਾਂਜੀ, ਯਾਤਰਾ ਨਨਕਾਣਾ ਸਾਹਿਬ ਦਾ ਬੂਥ ਆਪਣਾ ਲੱਗਿਆ ਹੈ, ਜਸਵੰਤ ਸਿੰਘ ਮਹਿਮੀ ਆਸ਼ੀਆਨਾ ਟਰੈਵਲ ਵੱਲੋਂ। ਮਹਿਮੀ ਸਾਹਿਬ, ਇਹਦੇ ਬਾਰੇ ਕੁਝ ਸੁਨੇਹਾ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਇੱਥੇ ਗੁਰਦੁਆਰਾ ਰਵਿਦਾਸ ਟੈਂਪਲ ਦੇ ਵਿੱਚ ਜਿਹੜਾ ਬੂਥ ਲਾਇਆ ਹੈਗਾ ਆ, ਸੋ ਨਨਕਾਣਾ ਸਾਹਿਬ ਨੂੰ ਹਰ ਸਾਲ ਆਸ਼ੀਆਨਾ ਟਰੈਵਲ ਦੇ ਵੱਲੋਂ ਜਿਹੜਾ ਜਥਾ ਲੈ ਕੇ ਜਾਈਦਾ, ਸੋ ਸੰਗਤਾਂ ਨੂੰ ਅਸੀਂ ਸਾਰੀ ਇਨਫੋਰਮੇਸ਼ਨ ਦੇ ਰਹੇ ਹਾਂ ਜੀ। 10 ਅਪ੍ਰੈਲ ਤੋਂ ਜਿਹੜਾ 19 ਅਪ੍ਰੈਲ ਤੱਕ ਜਿਹੜਾ ਜਥਾ ਜਾ ਰਿਹਾ ਜੀ। ਸੋ ਸਾਰਿਆਂ ਹੀ ਸੰਗਤਾਂ ਨੂੰ ਗੁਰੂ ਰਵਿਦਾਸ ਮਹਾਰਾਜ ਗੁਰਪੁਰਬ ਦੀਆਂ ਲੱਖ ਲੱਖ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਢਾਢਾ ਲਾਦਿਆ ਜਾਏ ਰੇ ਓ ਬੰਜਾਰੋ ਧਾਮ ਕੋ ਡੂੰਗਰ ਕਮਾਇ।
ਬਹੁਤ ਜਨਮ ਬਿਸਰੇ ਇੱਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਫਰਿਜ਼ਨੋ ਦੀ ਸੰਗਤ ਵੱਲੋਂ ਗੁਰਦੁਆਰਾ ਸ੍ਰੀ ਗੁਰੂ Ravidass Sabha ਫਰਿਜ਼ਨੋ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿੱਥੇ ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਹੋਰ ਕਈ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ। ਫਰਿਜ਼ਨੋ ਤੋਂ ਮੈਂ ਕੁਲਵੰਤ ਉੱਭੀ ਧਾਲੀਆਂ, ਆਪਣੇ ਸਾਥੀ ਨੀਟਾ ਮਾਸ਼ੀਕਤ ਕੈਮਰਾ ਅਮਰਤਾ ਉੱਭੀ ਨਾਲ।